ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਹਮੇਸ਼ਾ ਸੁੰਦਰ ਅਤੇ ਜਵਾਨ ਰਹਿਣ ਲਈ ਜ਼ਰੂਰੀ ਗੱਲਾਂ। ਨੰਬਰ ਇੱਕ, ਕਾਲੇ ਛੋਲੇ ਅਤੇ ਹਰੀ ਮੂੰਗੀ ਦੀ ਦਾਲ ਨੂੰ ਭਿਉਂ ਕੇ ਉਸ ਨੂੰ ਭੁਗਰਾ ਕੇ ਖਾਣ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਅਤੇ ਪ੍ਰੋਟੀਨ ਮਿਲਦਾ ਹੈ। ਨੰਬਰ ਦੋ, ਜਿਹੜੇ ਲੋਕ ਬਹੁਤ ਜ਼ਿਆਦਾ ਤੇਜ਼ ਤੁਰਦੇ ਹਨ, ਉਹਨਾਂ ਦਾ ਸਰੀਰ ਕਦੇ ਵੀ ਢਿੱਲਾ ਨਹੀਂ ਪੈਂਦਾ। ਨੰਬਰ ਤਿੰਨ, ਹਾਰਟ ਅਟੈਕ ਦੀ ਬਿਮਾਰੀ ਤੋਂ ਬਚਣ ਲਈ ਰੋਜ਼ਾਨਾ ਪਿਆਜ਼, ਲਸਣ ਅਤੇ ਸਵੇਰੇ ਇੱਕ ਸੇਬ ਜ਼ਰੂਰ ਖਾਓ। ਨੰਬਰ ਚਾਰ, ਜੈਫਲ ਦੇ ਕਾੜ੍ਹੇ ਵਿੱਚ ਤਿਲ ਦਾ ਤੇਲ ਪਾ ਕੇ ਉਸ ਨੂੰ ਪਕਾ ਲਓ ਅਤੇ ਫਿਰ ਉਸ ਨੂੰ ਛਾਣ ਕੇ ਉਸ ਦੀ ਮਾਲਿਸ਼ ਕਰੋ। ਇਸ ਨਾਲ ਮਾਸਪੇਸ਼ੀਆਂ ਦਾ ਦਰਦ ਦੂਰ ਹੁੰਦਾ ਹੈ। ਨੰਬਰ ਪੰਜ, ਕਰੇਲੇ ਨੂੰ ਛਾਂ ਵਿੱਚ ਸੁਕਾ ਕੇ ਉਸ ਦਾ ਚੂਰਨ ਬਣਾ ਲਓ ਅਤੇ ਇੱਕ ਚਮਚ ਰੋਜ਼ਾਨਾ ਖਾਓ। ਇਸ ਨਾਲ ਤੁਹਾਡੀ ਸ਼ੂਗਰ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਛੇ, ਕਦੇ ਵੀ ਫਲ ਖਾਣ ਦੇ ਬਾਅਦ ਤੁਰੰਤ ਪਾਣੀ ਨਹੀਂ ਪੀਣਾ ਚਾਹੀਦਾ। ਇਸ ਨਾਲ ਤੁਹਾਡੇ ਪੇਟ ਵਿੱਚ ਜਲਣ ਜਾਂ ਦਰਦ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਸੱਤ, ਜੇਕਰ ਤੁਹਾਡੇ ਹੱਥ ਪੈਰ ਹਰ ਸਮੇਂ ਠੰਡੇ ਰਹਿੰਦੇ ਹਨ ਤਾਂ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਹੋ ਸਕਦੀ ਹੈ। ਨੰਬਰ ਅੱਠ, ਰਾਤ ਦੇ ਸਮੇਂ ਦੁੱਧ ਵਿੱਚ ਅੰਜੀਰਾਂ ਉਬਾਲ ਕੇ ਪੀਣ ਨਾਲ ਸਾਡਾ ਸਰੀਰ ਫਿੱਟ ਅਤੇ ਖੂਬਸੂਰਤ ਰਹਿੰਦਾ ਹੈ। ਨੰਬਰ ਨੌ, ਖਾਣਾ ਖਾਣ ਤੋਂ ਤੁਰੰਤ ਬਾਅਦ ਸਾਨੂੰ ਕਦੇ ਵੀ ਨਹੀਂ ਸੌਣਾ ਚਾਹੀਦਾ। ਇਸ ਨਾਲ ਸਾਡਾ ਖਾਣਾ ਹਜ਼ਮ ਨਹੀਂ ਹੁੰਦਾ। ਨੰਬਰ ਦਸ, ਨਹਾਉਣ ਦੇ ਬਾਅਦ ਕਾਲਾ ਨਮਕ ਚੱਟਣ ਨਾਲ ਕਦੇ ਵੀ ਬੁਢਾਪਾ ਨਹੀਂ ਆਉਂਦਾ। ਨੰਬਰ ਗਿਆਰਾਂ, ਜੇਕਰ ਤੁਹਾਨੂੰ ਵਾਰ-ਵਾਰ ਥੁੱਕਣ ਦੀ ਆਦਤ ਹੈ ਤਾਂ ਤੁਹਾਨੂੰ ਕੋਈ ਮਾਨਸਿਕ ਪਰੇਸ਼ਾਨੀ ਜਾਂ ਮਾਨਸਿਕ ਤਣਾਅ ਦੀ ਬਿਮਾਰੀ ਹੈ। ਨੰਬਰ ਬਾਰਾਂ, ਰੀੜ੍ਹ ਦੀ ਹੱਡੀ ਨੂੰ ਮਜ਼ਬੂਤ ਕਰਨ ਲਈ ਸਾਨੂੰ ਹਰੀ ਇਲਾਇਚੀ ਦਾ ਸੇਵਨ ਕਰਨਾ ਚਾਹੀਦਾ ਹੈ। ਇਹ ਕਮਜ਼ੋਰੀ ਦੂਰ ਕਰਨ ਵਿੱਚ ਵੀ ਮਦਦ ਕਰਦੀ ਹੈ। ਨੰਬਰ ਤੇਰਾਂ, ਰਾਤ ਦੇ ਸਮੇਂ ਅਜਵਾਇਣ ਅਤੇ ਗੁੜ ਨੂੰ ਮਿਲਾ ਕੇ ਉਸ ਨੂੰ ਚਬਾ ਕੇ ਖਾ ਲਓ। ਇਸ ਉੱਪਰ ਦੀ ਥੋੜ੍ਹਾ ਜਿਹਾ ਕੋਸਾ ਪਾਣੀ ਪੀ ਲਵੋ। ਸੁਬਾਹ ਚੰਗੀ ਤਰ੍ਹਾਂ ਤੁਹਾਡਾ ਪੇਟ ਸਾਫ਼ ਹੋਵੇਗਾ। ਨੰਬਰ ਚੌਦਾਂ, ਸੌਣ ਤੋਂ ਪੰਜ ਮਿੰਟ ਪਹਿਲਾਂ ਸਾਨੂੰ ਗਹਿਰੇ ਸਾਹ ਲੈਣੇ ਚਾਹੀਦੇ ਹਨ, ਜਿਸ ਨੂੰ ਡੀਪ ਬਰੀਥਿੰਗ ਕਿਹਾ ਜਾਂਦਾ ਹੈ। ਇਸ ਨਾਲ ਸਾਡਾ ਮਾਨਸਿਕ ਤਣਾਅ ਘੱਟਦਾ ਹੈ, ਨੀਂਦ ਵੀ ਗਹਿਰੀ ਆਉਂਦੀ ਹੈ। ਨੰਬਰ ਪੰਦਰਾਂ, ਇੱਕ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕਦੇ ਵੀ ਸ਼ਹਿਦ ਨਹੀਂ ਚਟਾਉਣਾ ਚਾਹੀਦਾ। ਨੰਬਰ ਸੋਲਾਂ, ਪਾਣੀ ਸਾਨੂੰ ਹਮੇਸ਼ਾ ਬੈਠ ਕੇ ਹੀ ਪੀਣਾ ਚਾਹੀਦਾ ਹੈ। ਖੜ੍ਹੇ ਹੋ ਕੇ ਪਾਣੀ ਪੀਣ ਨਾਲ ਜੋੜਾਂ ਵਿੱਚ ਦਰਦ ਅਤੇ ਕਿਡਨੀ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਸਤਾਰਾਂ, ਰਾਤ ਦੇ ਸਮੇਂ ਤਾਂਬੇ ਦੇ ਬਰਤਨ ਵਿੱਚ ਭਰ ਕੇ ਰੱਖਿਆ ਹੋਇਆ ਪਾਣੀ ਸੁਬਾਹ ਖਾਲੀ ਪੇਟ ਪੀਣਾ ਅੰਮ੍ਰਿਤ ਦੇ ਸਮਾਨ ਹੈ। ਨੰਬਰ ਅਠਾਰਾਂ, ਪਾਣੀ ਨੂੰ ਹਮੇਸ਼ਾ ਘੁੱਟ-ਘੁੱਟ ਕਰਕੇ ਪੀਣਾ ਚਾਹੀਦਾ ਹੈ, ਕਦੇ ਵੀ ਇੱਕ ਸਾਹ ਨਹੀਂ ਪੀਣਾ ਚਾਹੀਦਾ। ਨੰਬਰ ਉੱਨੀ, ਫਰਿੱਜ ਵਾਲਾ ਜ਼ਿਆਦਾ ਠੰਡਾ ਪਾਣੀ ਪੀਣ ਨਾਲ ਸਾਡੀ ਪਾਚਨ ਕਿਰਿਆ 'ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਨੰਬਰ ਵੀਹ, ਫੇਫੜਿਆਂ ਦੇ ਕੈਂਸਰ ਤੋਂ ਬਚਣ ਲਈ ਸਾਨੂੰ ਅੰਗੂਰਾਂ ਨੂੰ ਨਮਕ ਨਾਲ ਖਾਣਾ ਚਾਹੀਦਾ ਹੈ। ਨੰਬਰ ਇੱਕੀ, ਨਿੰਬੂ ਦੀਆਂ ਪੱਤੀਆਂ ਨੂੰ ਪੀਸ ਕੇ ਉਹਨਾਂ ਨੂੰ ਸੁੰਘਣ ਨਾਲ ਸਿਰ ਦਰਦ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ ਬਾਈ, ਰੋਜ਼ਾਨਾ ਦੁੱਧ ਵਿੱਚ ਮਖਾਣੇ ਉਬਾਲ ਕੇ ਖਾਣ ਨਾਲ ਹੱਡੀਆਂ ਦੀ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ ਤੇਈ, ਕਮਜ਼ੋਰ ਲੀਵਰ ਵਾਲਿਆਂ ਲਈ ਸਾਬੂਦਾਣੇ ਦੀ ਖਿਚੜੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ ਚੌਵੀ, ਕੂਲਰ ਦੇ ਪਾਣੀ ਵਿੱਚ ਥੋੜ੍ਹਾ ਜਿਹਾ ਡਿਟੋਲ ਪਾਉਣ ਨਾਲ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਅਤੇ ਕੀੜੇ ਮਕੌੜੇ ਮਰ ਜਾਂਦੇ ਹਨ। ਨੰਬਰ ਪੱਚੀ, ਕੱਦ ਵਧਾਉਣ ਲਈ ਗੁੜ ਅਤੇ ਪਿਆਜ਼ ਦਾ ਇਕੱਠੇ ਸੇਵਨ ਕਰਨਾ ਚਾਹੀਦਾ ਹੈ। ਨੰਬਰ ਛੱਬੀ, ਜਿਹੜੇ ਲੋਕ ਅੱਠ ਘੰਟਿਆਂ ਤੋਂ ਘੱਟ ਨੀਂਦ ਲੈਂਦੇ ਹਨ, ਉਹਨਾਂ ਨੂੰ ਬੇਚੈਨੀ ਤੇ ਡਿਪਰੈਸ਼ਨ ਰਹਿੰਦਾ ਹੈ। ਨੰਬਰ ਸਤਾਈ, ਹਰੀ ਮਿਰਚ ਕੱਟਣ ਤੋਂ ਬਾਅਦ ਜੇਕਰ ਤੁਹਾਡੀਆਂ ਉਂਗਲਾਂ ਉੱਤੇ ਜਲਨ ਹੋ ਰਹੀ ਹੈ ਤਾਂ ਇੱਕ ਕੌਲੀ ਵਿੱਚ ਥੋੜ੍ਹਾ ਜਿਹਾ ਠੰਡਾ ਦੁੱਧ ਪਾ ਕੇ ਆਪਣੀਆਂ ਉਂਗਲਾਂ ਨੂੰ ਪੰਜ ਮਿੰਟ ਲਈ ਡੁਬੋ ਕੇ ਰੱਖੋ। ਨੰਬਰ ਅਠਾਈ, ਜਿਹੜੇ ਲੋਕ ਸਵੇਰੇ ਸ਼ਾਮ ਪੰਜ ਸੌ ਕਦਮ ਚੱਲਦੇ ਹਨ, ਉਹ ਕਦੇ ਬਿਮਾਰ ਨਹੀਂ ਹੁੰਦੇ ਤੇ ਸਾਰਾ ਦਿਨ ਐਕਟਿਵ ਰਹਿੰਦੇ ਹਨ। ਨੰਬਰ ਉਨੱਤੀ, ਅਸਥਮਾ ਦੇ ਮਰੀਜ਼ਾਂ ਨੂੰ ਕਦੇ ਵੀ ਕੂਲਰ ਜਾਂ ਏਸੀ ਵਿੱਚ ਨਹੀਂ ਸੌਣਾ ਚਾਹੀਦਾ, ਉਹਨਾਂ ਨੂੰ ਖੁੱਲ੍ਹੇ ਅਸਮਾਨ ਹੇਠਾਂ ਸੌਣਾ ਚਾਹੀਦਾ ਹੈ। ਨੰਬਰ ਤੀਹ, ਗਰਮੀਆਂ ਵਿੱਚ ਜਿਹੜੇ ਲੋਕ ਕੂਲਰ ਦੀ ਵਰਤੋਂ ਕਰਦੇ ਹਨ, ਉਹਨਾਂ ਨੂੰ ਕੂਲਰ ਦਾ ਪਾਣੀ ਰੋਜ਼ਾਨਾ ਬਦਲਣਾ ਚਾਹੀਦਾ ਹੈ, ਨਹੀਂ ਤਾਂ ਇਸ ਵਿੱਚ ਡੇਂਗੂ ਵਾਲੇ ਮੱਛਰ ਪੈਦਾ ਹੋ ਜਾਂਦੇ ਹਨ। ਨੰਬਰ ਇਕੱਤੀ, ਥਕਾਵਟ ਨੂੰ ਦੂਰ ਕਰਨ ਲਈ ਤੁਹਾਨੂੰ ਅਦਰਕ ਤੇ ਇਲਾਇਚੀ, ਲੌਂਗ ਵਾਲੀ ਚਾਹ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਬੱਤੀ, ਬੁਖਾਰ ਵਿੱਚ ਕੀਵੀ ਦਾ ਸੇਵਨ ਕਰਨ ਨਾਲ ਬੁਖਾਰ ਜਲਦੀ ਠੀਕ ਹੁੰਦਾ ਹੈ ਤੇ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ ਤੇਤੀ, ਸਵੇਰੇ ਬਾਸੀ ਰੋਟੀ ਨਾਲ ਮੂਲੀ ਦੇ ਪੱਤੇ ਖਾਣ ਨਾਲ ਮੂੰਹ ਦੇ ਮੁਹਾਸਿਆਂ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਚੌਂਤੀ, ਦੁੱਧ ਨੂੰ ਉਬਾਲ ਕੇ ਉਸ ਨੂੰ ਕੋਸਾ ਹੋਣ 'ਤੇ ਉਸ ਵਿੱਚ ਤਿੰਨ ਚਾਰ ਹਰੀਆਂ ਮਿਰਚਾਂ ਡੰਡੀਆਂ ਸਮੇਤ ਪਾ ਦਿਓ। ਇਸ ਤਰ੍ਹਾਂ ਬਿਨਾਂ ਜਾਗ ਤੋਂ ਦਹੀਂ ਜੰਮ ਜਾਵੇਗਾ। ਨੰਬਰ ਪੈਂਤੀ, ਜਿਹੜੇ ਲੋਕ ਗਰਮੀ ਵਿੱਚ ਠੰਡਾ ਪਾਣੀ ਪੀਣ ਦੀ ਥਾਂ ਘੜੇ ਵਾਲਾ ਪਾਣੀ ਪੀਂਦੇ ਹਨ, ਉਹ ਸਦਾ ਜਵਾਨ ਅਤੇ ਬਿਮਾਰੀਆਂ ਤੋਂ ਦੂਰ ਰਹਿੰਦੇ ਹਨ। ਨੰਬਰ ਛੱਤੀ, ਸਵੇਰੇ ਬਾਸੀ ਮੂੰਹ ਗਾਜਰ ਖਾਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ ਸੈਂਤੀ, ਜਿਹੜੇ ਲੋਕ ਖਾਣਾ ਖਾਣ ਦੇ ਤੁਰੰਤ ਬਾਅਦ ਨਹਾਉਂਦੇ ਹਨ, ਉਹ ਬਹੁਤ ਛੇਤੀ ਬੁੱਢੇ ਹੋ ਜਾਂਦੇ ਹਨ। ਨੰਬਰ ਅਠੱਤੀ, ਖਾਣਾ ਖਾਣ ਤੋਂ ਬਾਅਦ ਸਾਨੂੰ ਹਮੇਸ਼ਾ ਖੱਬੇ ਪਾਸੇ ਕਰਵਟ ਲੈ ਕੇ ਸੌਣਾ ਚਾਹੀਦਾ ਹੈ। ਇਸ ਨਾਲ ਖਾਣਾ ਛੇਤੀ ਹਜ਼ਮ ਹੁੰਦਾ ਹੈ। ਨੰਬਰ ਉਨਤਾਲੀ, ਮੋਟੇ ਆਟੇ ਦੀ ਰੋਟੀ ਖਾਣ ਨਾਲ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ ਚਾਲੀ, ਹਫ਼ਤੇ ਵਿੱਚ ਇੱਕ ਦਿਨ ਉਪਵਾਸ ਜ਼ਰੂਰ ਰੱਖੋ, ਇਸ ਨਾਲ ਸਾਡਾ ਪਾਚਨ ਤੰਤਰ ਮਜ਼ਬੂਤ ਰਹਿੰਦਾ ਹੈ। ਨੰਬਰ ਇਕਤਾਲੀ, ਪੇਟ ਦੀ ਗੈਸ ਅਤੇ ਭਾਰੀਪਨ ਦੂਰ ਕਰਨ ਲਈ ਸਾਨੂੰ ਅਦਰਕ ਜਾਂ ਪੁਦੀਨੇ ਵਾਲੀ ਚਾਹ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਬਿਆਲੀ, ਜਲੇਬੀ ਨੂੰ ਗਰਮ ਦੁੱਧ ਨਾਲ ਖਾਣ ਨਾਲ ਕਮਰ ਦਰਦ, ਥਕਾਨ, ਬੁਖਾਰ ਤੇ ਜੋੜਾਂ ਦਾ ਦਰਦ ਦੂਰ ਹੁੰਦਾ ਹੈ। ਨੰਬਰ ਤਰਤਾਲੀ, ਦੁੱਧ ਵਿੱਚ ਸੌਂਫ ਮਿਲਾ ਕੇ ਪੀਣ ਨਾਲ ਚਿਹਰੇ ਉੱਤੇ ਚਮਕ ਅਤੇ ਰੰਗ ਗੋਰਾ ਹੁੰਦਾ ਹੈ। ਨੰਬਰ ਚੁਤਾਲੀ, ਹਰੇ ਧਨੀਏ ਨੂੰ ਪੀਸ ਕੇ ਉਸ ਦਾ ਲੇਪ ਬਣਾ ਕੇ ਚਿਹਰੇ ਉੱਤੇ ਲਾਉਣ ਨਾਲ ਚਿਹਰੇ ਉੱਤੋਂ ਦਾਗ ਧੱਬੇ ਖਤਮ ਹੁੰਦੇ ਹਨ। ਨੰਬਰ ਪੰਤਾਲੀ, ਜਿਹੜੇ ਲੋਕ ਰੋਜ਼ਾਨਾ ਰਾਤ ਨੂੰ ਦੁੱਧ ਪੀ ਕੇ ਸੌਂਦੇ ਹਨ, ਉਹਨਾਂ ਨੂੰ ਨੀਂਦ ਵਧੀਆ ਆਉਂਦੀ ਹੈ ਅਤੇ ਪੂਰਾ ਦਿਨ ਕੰਮ ਕਰਨ ਬਾਅਦ ਥਕਾਨ ਮਹਿਸੂਸ ਨਹੀਂ ਹੁੰਦੀ। ਨੰਬਰ ਛਿਆਲੀ, ਰੋਜ਼ਾਨਾ ਦਹੀਂ ਦੇ ਨਾਲ ਬਦਾਮਾਂ ਦਾ ਇਸਤੇਮਾਲ ਕਰਨ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ। ਨੰਬਰ ਸੰਤਾਲੀ, ਖਾਣਾ ਖਾਣ ਤੋਂ ਘੰਟਾ ਬਾਅਦ ਪਾਣੀ ਪੀਣਾ ਚਾਹੀਦਾ ਹੈ। ਕਦੇ ਵੀ ਖਾਣਾ ਖਾਣ ਤੋਂ ਉਪਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਨੰਬਰ ਅਠਤਾਲੀ, ਨਿੰਬੂ ਨੂੰ ਕੱਟ ਕੇ ਉਸ ਦੇ ਉੱਪਰ ਖੰਡ ਪਾ ਕੇ ਉਸ ਨੂੰ ਆਪਣੇ ਬੁੱਲ੍ਹਾਂ ਦੇ ਉੱਪਰਲੇ ਹਿੱਸੇ ਵਿੱਚ ਰਗੜੋ। ਇਸ ਨਾਲ ਤੁਹਾਨੂੰ ਅਣਚਾਹੇ ਵਾਲਾਂ ਦੀ ਸਮੱਸਿਆ ਖਤਮ ਹੋਵੇਗੀ। ਨੰਬਰ ਉਣੰਜਾ, ਅਦਰਕ ਦਾ ਪੇਸਟ ਬਣਾ ਕੇ ਮੱਥੇ ਉੱਤੇ ਲਾਉਣ ਨਾਲ ਸਿਰ ਦਰਦ ਦੀ ਸਮੱਸਿਆ ਖਤਮ ਹੁੰਦੀ ਹੈ। ਨੰਬਰ ਪੰਜਾਹ, ਰੋਜ਼ਾਨਾ ਕੱਚੇ ਦੁੱਧ ਨਾਲ ਚਿਹਰਾ ਧੋਣ ਨਾਲ ਚਿਹਰੇ ਉੱਤੇ ਚਮਕ ਆਉਂਦੀ ਹੈ, ਰੰਗ ਗੋਰਾ ਹੁੰਦਾ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।